ਸਮिति 3 ਮਈ 2025 ਨੂੰ ਚਰਮਜੀਤ ਕੌਰ ਜੋ ਕਿ ਸ਼ਾਂਤਨਗਰ ਬਠਿੰਡਾ ਦੇ ਵਿੱਚ ਰਹਿਣ ਵਾਲੇ ਆ ਇਹਨਾਂ ਨੇ ਸਾਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਕੰਪਲੇਨਟ ਦਾਇਰ ਕੀਤੀ ਸੀ ਕਿ ਇਹਨਾਂ ਦੇ ਘਰ ਦੇ ਵਿੱਚੋਂ 74 ਤੋਲੇ ਦੇ ਕਰੀਬ ਸੋਨਾ ਤੇ 1 ਕਿਲੋ ਚਾਂਦੀ ਜਿਹੜੀ ਹੈਗੀ ਹੈ ਚੋਰੀ ਹੋ ਗਈ ਹੈ ਜਿਸ ਸਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਐਫ ਆਈ ਆਰ ਨੰਬਰ 91 ਅੰਡਰ ਸੈਕਸ਼ਨ 306 ਬੀ ਐਨ ਅਧਰਜ ਰਜਿਸਟਰ ਕੀਤਾ ਸੀਗਾ ਤੇ ਮੁਕੱਦਮਾ ਦਰਜ ਰਜਿਸਟਰ ਕਰਨ ਤੋਂ ਬਾਅਦ ਸਾਡੀ ਜਿਹੜੀ ਟੀਮਾਂ ਸੀਗੀਆਂ ਵੱਖ-ਵੱਖ ਟੀਮਾਂ ਸੀ ਇਸ ਦੀ ਜਾਂਚ ਦੇ ਵਿੱਚ ਲਗਾ ਦਿੱਤੀਆਂ ਸੀਗੀਆਂ ਆ ਇਸ ਦੀ ਜਾਂਚ ਦੇ ਵਿੱਚ ਅਸੀਂ ਟੈਕਨੀਕਲ ਐਵੀਡੈਂਸ ਨਾਲ ਨਾਲ ਅਸੀਂ ਸੀਸੀਟੀਵੀ ਟ੍ਰੇਲ ਹਿਊਮਨ ਇੰਟੈਲੀਜੈਂਸ ਇਹਨਾਂ ਤਿੰਨਾਂ ਚੀਜ਼ਾਂ ਦੇ ਕੰਮ ਕਰਦੇ ਹੋਏ ਅਰਾਊਂਡ 3 ਮਹੀਨੇ ਤੋਂ ਬਾਅਦ ਜਿਹੜੀ ਹੈਗੀ ਸਾਨੂੰ ਇਸ ਮੁਕੱਦਮੇ ਦੇ ਵਿੱਚ ਸਬੂਤਾ ਹਾਸਲ ਹੋਈ ਇਸ ਮੁਕੱਦਮੇ ਦੇ ਵਿੱਚ ਅਸੀਂ ਮਨੋਦ ਮਹਾਤੋ ਜੋ ਕਿ ਜ਼ਿਲ੍ਹਾ ਤਰਪੰਗਾ ਦੇ ਰਹਿਣ ਵਾਲੇ ਨੇ ਬਿਹਾਰ ਤੋਂ ਰਹਿਣ ਵਾਲੇ ਸੀ ਉਹਨਾਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਮਿਤੀ 6 8 2025 ਨੂੰ ਗ੍ਰਿਫਤਾਰ ਕੀਤਾ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੇ ਇਸ ਮੁਕੱਦਮੇ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਤੇ ਜਿਹੜਾ ਉਹਨਾਂ ਨੇ ਸੋਨਾ ਆਪਣੇ ਜ਼ਿਲ੍ਹਾ ਤਰਪੰਗਾ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਸਾਡੀ ਟੀਮ ਰਿਮਾਂਡ ਲੈਣ ਤੋਂ ਬਾਅਦ ਉੱਥੇ ਜਦੋਂ ਪਹੁੰਚੀ ਤਾਂ ਉਹਦੀ ਨਿਸ਼ਾਨਦੇਹੀ ਦੇ ਉੱਤੇ ਅਸੀਂ 17 ਤੋਲੇ ਜਿਹੜਾ ਸੋਨਾ ਹੈਗਾ ਬਰਾਮਦ ਕੀਤਾ ਇਸ ਦੇ ਨਾਲ 5 ਲੱਖ ਰੁਪਏ ਜਿਹੜਾ ਕੈਸ਼ ਸੀਗਾ ਜਿਹੜੇ ਨੇ ਸੋਨਾ ਸੇਲ ਕਰਕੇ ਜਿਹੜਾ ਕੁਝ ਕੈਸ਼ ਜਮਾ ਕੀਤਾ ਹੋਇਆ ਸੀਗਾ ਉਹ ਅਸੀਂ ਉਹਦੇ ਨਿਸ਼ਾਨਦੇਹੀ ਦੇ ਉੱਤੇ ਬਰਾਮਦ ਕੀਤਾ ਗਿਆ ਇਸ ਦੇ ਵਿੱਚ ਸਾਡੇ ਨਾਲ ਜਿਹੜੀ ਪੰਜਾਬ ਪੁਲਿਸ ਦੀ ਟੀਮ ਦੇ ਨਾਲ ਬਿਹਾਰ ਪੁਲਿਸ ਨੇ ਸਾਡਾ ਉੱਥੇ ਬਹੁਤ ਸਹਿਯੋਗ ਕੀਤਾ ਜਿਹਦੇ ਵਿੱਚ ਥਾਣਾ ਭੋਖੜਾ ਦੇ ਵਿੱਚ ਤਾਇਨਾਤ ਇਨਸਪੈਕਟਰ ਤਿਰਪੁਰੀ ਕੁਮਾਰ ਜੋ ਕਿ ਉੱਥੋਂ ਦੇ ਐਸ ਐਚਓ ਸੀਗੇ ਜ਼ਿਲ੍ਹਾ ਸਿਤਾਮੜੀ ਉਹਨਾਂ ਨੇ ਸਾਡੀ ਟੀਮ ਦੇ ਨਾਲ ਲੱਗ ਕੇ ਪੂਰੀ ਮਿਹਨਤ ਕਰਦੇ ਹੋਏ ਉਹਦੇ ਵਿੱਚ ਸਾਡੀ ਐਫਰਟ ਦੇ ਨਾਲ ਕਰਦੇ ਹੋਏ ਜਿਹਦੇ ਵਿੱਚ ਜੁਆਇੰਟ ਆਪਰੇਸ਼ਨ ਦੇ ਵਿੱਚ ਜਿਹੜੀ 17 ਟੋਲੇ ਸੋਨਾ ਤੇ 5 ਲੱਖ ਰੁਪਈਆ ਜਿਹੜਾ ਕੈਸ਼ ਹੈਗਾ ਬਰਾਮਦ ਕੀਤਾ ਇਸ ਦੇ ਨਾਲ ਜਿਹੜੀ 1 ਕਿਲੋ ਚਾਂਦੀ ਦੇ ਵਿੱਚੋਂ ਵੀ 300 ਗ੍ਰਾਮ ਜਿਹੜੀ ਚਾਂਦੀ ਹੈਗੀ ਹੈ ਉਹ ਤੋਂ ਅਸੀਂ ਬਰਾਮਦ ਕਰ ਚੁੱਕੇ ਹਾਂ ਸੋ ਹੁਣ ਜਿਹੜਾ ਵਿਨੋਦ ਮਾਤੋ ਹੈ ਇਹਦੀ ਸਾਡੇ ਕੋਲ ਪੁਲਿਸ ਰਿਮਾਨ ਦੇ ਉੱਪਰ ਚੱਲ ਰਿਹਾ ਅੱਜ ਨੂੰ ਬੇਸ਼ਰਕ ਕੇ ਦੁਬਾਰਾ ਪੁਲਿਸ ਰਿਮਾਨ ਹਾਸਲ ਕੀਤਾ ਜਾਊਗਾ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਹੈ ਕਿ ਇਸ ਚੋਰੀ ਨੂੰ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਇਸ ਦੇ ਘਰਵਾਲੀ ਰਤਨੀ ਇਸ ਦੀ ਸਾਥ ਸੁਮਿਤਰੀ ਦੇਵੀ ਦਵਿੰਦਰ ਸਿੰਘ ਤੇ ਇਹ ਜਿਹੜਾ ਵਿਨੋਦ ਮਾਤੋ ਇਹ ਚਾਰਾਂ ਦੀ ਪਲਾਨਿੰਗ ਦੇ ਨਾਲ ਹੀ ਇਹ ਚੋਰੀ ਜਿਹੜੀ ਹੈਗੀ ਉਹਨੂੰ ਅੰਜਾਮ ਦਿੱਤਾ ਗਿਆ ਚੋਰੀ ਨੂੰ ਅੰਜਾਮ ਦੇਣ ਤੋਂ ਬਾਅਦ ਇਹਨਾਂ ਨੇ ਜਿਹੜਾ ਸੋਨਾ ਸੀਗਾ ਕੁਝ ਸੋਨਾ ਬਿਹਾਰ ਦੇ ਵਿੱਚ ਆਪਣੇ ਬੇਸਿਕਲੀ ਦਰਬੰਗਾ ਦੇ ਰਹਿਣ ਵਾਲੇ ਸੀਗੇ ਉੱਥੇ ਇਹਨਾਂ ਨੇ ਪਿੱਛੇ ਭੇਜ ਦਿੱਤਾ ਕੁਝ ਸੋਨਾ ਇਹਨਾਂ ਨੇ ਵੇਚ ਵੀ ਦਿੱਤਾ ਸੀਗਾ ਸੋ ਸਾਰੀ ਟੀਮਸ ਨੂੰ ਟ੍ਰੇਲ ਕਰਦੇ ਹੋਏ ਸਾਡੇ ਡੀਐਸਪੀ ਸਿਟੀ ਤੋਂ ਸਬਡਿਵੀਜ਼ਨ ਸਰਦਾਰ ਸਰਬਜੀਤ ਸਿੰਘ ਜੀ ਦੇ ਨਾਲ ਐਸਐਚਓ ਸਿਵਲ ਲਾਈਨ ਇੰਸਪੈਕਟਰ ਹਰਜੋਤ ਸਿੰਘ ਨੇ ਬਹੁਤ ਮਿਹਨਤ ਕੀਤੀ ਤੇ ਇਹਦੀ ਵਿਨੋਦ ਮਹਾਤੋ ਦੀ ਅਰੈਸਟ ਕਰਨ ਤੋਂ ਬਾਅਦ ਸੀ ਇਹਨੂੰ 6 ਦਿਨ ਦੇ ਪੁਲਿਸ ਰਿਮਾਨਡ ਉੱਪਰ ਲਿਆ ਰਿਮਾਨਡ ਦੇ ਹਾਸਲ ਕਰਨ ਤੋਂ ਬਾਅਦ ਸਾਡੀ ਟੀਮ ਦਰਬੰਗਾ ਵਾਸਤੇ ਰਵਾਨਾ ਹੋਈ ਉਥੇ ਜਿੱਦਾਂ ਮੈਂ ਪਹਿਲਾਂ ਦੱਸਿਆ ਇਨਸਪੈਕਟਰ ਤੇਰੂਪਰੀ ਕੁਮਾਰ ਦੀ ਮੱਧ ਦੇ ਨਾਲ ਜਿਹੜੇ ਅਸੀਂ ਇਸ ਮਕਦਮਾ ਦੇ ਵਿੱਚ ਹੁਣ ਤੱਕ 17 ਤੋਲੇ ਸੋਨਾ ਤੇ 5 ਲੱਖ ਰੁਪਈਆ ਕੈਸ਼ ਤੇ ਨਾਲ 300 ਗ੍ਰਾਮ ਚਾਂਦੀ ਜਿਹੜੀ ਹੈਗੀ ਬਰਾਮਦ ਕਰਤੀ ਸੀ। ਇਹ ਰਤਨੀ ਦੇਵੀ ਜਿਹੜੀ ਸੀਗੀ ਉਹਨਾਂ ਦੇ ਘਰ ਦੇ ਵਿੱਚ ਇਹਦੇ ਨੌਕਰਾਂ ਨੇ ਕੰਮ ਕਰਦੀ ਸੀਗੀ। ਇਹ ਮਈ ਅਪ੍ਰੈਲ ਤੋਂ ਬਾਅਦ ਜਿਹੜੀ ਸੀਗੀ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਨ ਤੋਂ ਬਾਅਦ ਇੱਕਦਮ ਅਚਾਨਕ ਉਥੋਂ हट ਜਾਂਦੀ ਹੈ। ਜਿਹੜੇ ਚਰਨਜੀਤ ਕੌਰ ਸੀਗੀ ਉਹਨਾਂ ਨੂੰ ਕੋਈ ਕਿਉਂਕਿ ਸੋਨਾ ਪਹਿਲਾਂ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਲੋਕਰ ਤੋਂ ਬਾਅਦ ਦੇ ਵਿੱਚ ਘਰ ਵਿੱਚ ਲਿਆ ਹੈ। ਕਰੋਣਾ ਨੂੰ ਪਤਾ ਨਹੀਂ ਸੀ ਵੀ ਸਾਡਾ ਸੋਨਾ ਚੋਰੀ ਹੋ ਗਿਆ ਇੱਕ ਦਿਨ ਫੰਕਸ਼ਨ ਤੇ ਜਾਣ ਵਾਸਤੇ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਨੇ ਪਾਇਆ ਕਿ ਜਿਹੜਾ ਸਾਡਾ ਸੋਨਾ ਦੋਰਾ ਚੋਰੀ ਹੋ ਗਿਆ ਜਿਸ ਤੋਂ ਉਹਨਾਂ ਨੇ ਥਾਣੇ ਇਹਦੇ ਵਿੱਚ ਇਨਫੋਰਮੇਸ਼ਨ ਦਿੱਤੀ ਚੰਨੂ ਤੇ ਅਸੀਂ ਮਕਦਮਾ ਦਰਜ ਕੀਤਾ ਤੇ ਫਰਦਰ ਤਫ਼ਤੀਸ਼ ਦੇ ਵਿੱਚ ਇਹ ਹੀ ਨਿਕਲ ਕੇ ਆਇਆ ਕਿ ਜੋ ਰਤਨੀ ਦੇਵੀ ਉਹਨਾਂ ਦੇ ਘਰ ਦੇ ਵਿੱਚ ਕੁਝ ਸਮਾਂ ਪਹਿਲਾਂ ਕੰਮ ਕਰਕੇ ਛੱਡ ਗਈ ਸੀ ਉਸ ਨੇ ਹੀ ਸਾਰਾ ਜਿਹੜਾ ਚੋਰੀ ਦੀ ਜਿਹੜੀ ਹੈਗੀ ਵਾਰਦਾਤ ਕੀਤੀ ਸੀ ਇਹ ਦੇਖੋ ਇਹ ਅਪ੍ਰੈਲ ਮਹੀਨੇ ਦੇ ਵਿੱਚ ਉਹਦੇ ਘਰ ਦੇ ਵਿੱਚੋਂ ਛੱਡ ਗਈ ਸੀ 9 ਅਪ੍ਰੈਲ ਨੂੰ ਲਾਸਟ ਦਿਨ ਕੰਮ ਤੇ ਗਈ ਸੀ ਤੇ ਇਹਨਾਂ ਨੂੰ 3 ਮਈ ਨੂੰ ਜਿਹੜਾ ਹੈਗਾ ਇਸ ਬਾਰੇ ਸੂ ਇਹ ਟੋਟਲ ਜਿਹੜਾ ਸੋਨਾ ਚੋਰੀ ਹੋਇਆ ਸੀਗਾ ਟੋਟਲ 74 ਤੋਲੇ ਸੋਨਾ ਸੀਗਾ ਇੱਕ ਕਿਲੋ ਚਾਂਦੀ ਜਿਹੜੀ ਸੀਗੀ ਇਹਦੇ ਵਿੱਚ ਚੋਰੀ ਹੋਈ ਸੀਗੀ ਜਿਸ ਦੇ ਵਿੱਚ ਹੁਣ ਤੱਕ ਇੱਕ ਦੋਸ਼ੀ ਦੀ ਗ੍ਰਿਫਤਾਰੀ ਤੋਂ ਬਾਅਦ ਅਸੀਂ 17 ਤੋਲੇ ਸੋਨਾ ਬਰਾਮਦ ਕਰ ਚੁੱਕੇ ਹਾਂ ਉਸ ਉਹਨਾਂ ਨੇ ਸੇਲ ਕਰ ਦਿੱਤਾ ਸੀਗਾ ਉਹਦੇ ਵਿੱਚ ਸੇਲ ਕਰਕੇ ਪੈਸੇ ਘਰੇ ਰੱਖ ਲਏ ਸੀਗੇ ਉਸ ਪੈਸੇ ਦੇ ਵਿੱਚੋਂ ਅਸੀਂ 15 ਲੱਖ ਸੋਰੀ 5 ਲੱਖ ਰੁਪਈਆ ਕੈਸ਼ ਜਿਹੜਾ ਹੈਗਾ ਬਰਾਮਦ ਹੋ ਚੁੱਕਿਆ ਹੈ ਤੇ 300 ਗ੍ਰਾਮ ਜਿਹੜੀ ਚਾਂਦੀ ਵੀ ਇਸ ਦੇ ਵਿੱਚ ਬਰਾਉਂਡ ਹੋ ਚੁੱਕੀ ਹੈ। ਇਹ ਜਿਹੜੀ ਰਤਨੀ ਦੇਵੀ ਸੀਗੀ ਜਦੋਂ ਇਹਨੂੰ ਪਤਾ ਲੱਗਿਆ ਕਿ ਪੁਲਿਸ ਮੇਰੇ ਚੈੱਕ ਕਰ ਰਹੀ ਹੈ ਕਿ ਪੁਲਿਸ ਨੂੰ ਮੇਰੇ ਉੱਪਰ ਸ਼ੱਕ ਹੋ ਗਿਆ ਤਾਂ ਇਹਨੇ ਜਿਹੜੀ ਸੀਗੀ ਬੇਲ ਐਪਲੀਕੇਸ਼ਨ ਅਪਲਾਈ ਕੀਤੀ ਸੀ ਜਿਹਦੇ ਵਿੱਚ ਇਹਨੇ ਹਾਈ ਕੋਰਟ ਤੋਂ ਟਰਮ ਬੇਲ ਲੈਣ ਨੂੰ ਮਿਲੀ ਸੀਗੀ ਜਿਸ ਦੀ ਅਗਲੀ ਤਰੀਕ ਪੇਸ਼ੀ ਤੇ ਅਸੀਂ ਸਾਰੇ ਜਿਹੜੇ ਫੈਕਟ ਸਾਹਮਣੇ ਰੱਖਾਂਗੇ ਤੇ ਬੇਲ ਨੂੰ ਵੀ ਡਿਸਮਿਸ ਕਰਾਇਆ ਜਾਊਗਾ। ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਪਹਿਲਾਂ ਉਹਨਾਂ ਨੇ ਇਸ ਚੀਜ਼ ਨੂੰ ਲੋਕਰ ਦੇ ਵਿੱਚ ਰੱਖਿਆ ਹੋਇਆ ਸੀਗਾ ਕਿਸੇ ਫੰਕਸ਼ਨ ਦੇ ਵਿੱਚ ਜਾਣ ਲਈ ਉਹਨਾਂ ਨੇ ਸੋਨਿਆਂ ਨੂੰ ਜਿਹੜਾ ਸੀਗਾ ਲੋਕਰ ਦੇ ਵਿੱਚ ਰੱਖ ਤੇ ਮਈ ਮਹੀਨੇ ਦੇ ਵਿੱਚ ਉਹਨਾਂ ਨੂੰ ਜਾ ਕੇ ਪਤਾ ਲੱਗਾ ਕਿ ਸਾਡਾ ਸੋਨਾ ਜਿਹੜਾ ਕਰੋ ਦੇ ਵਿੱਚ ਗਾਇਬ ਹੋ ਚੁੱਕਿਆ ਸੀ ਕਿੰਨਾ ਸੋਨਾ ਵੇਚਦਾ ਉਹਨਾਂ ਨੇ ਜਿਹੜੀ ਇਹਨੇ ਮੁਰਲੀ ਪੁਸ਼ਕਿਸ਼ ਤੇ ਵਿੱਚ ਦੱਸਿਆ ਕਿ ਅੱਧਾ ਸੋਨਾ ਜਿਹੜਾ ਅੱਧਾ ਸੋਨਾ ਸੀਗਾ ਤਕਰੀਬਨ 37 ਟੋਨ ਦੇ ਕਰੀਬ ਸੋਨਾ ਇਹਨੇ ਅੱਗੇ ਸੇਲ ਕੀਤਾ ਹੈਗਾ ਜਿਹੜੇ ਕਿਉਂਕਿ ਬਾਕੀ ਤਿੰਨ ਦੋਸ਼ੀ ਦੀ ਗ੍ਰਫਤਾਰੀ ਹੋਰ ਵੀ ਬਾਕੀ ਹੈ ਜਿਹਦਾ ਰਤਨੀ ਦੀ ਇਹਦੀ ਮਾਤਾ ਸੁਵਿਤਰੀ ਦੇਵੀ ਤੇ ਦਵਿੰਦਰ ਕੁਮਾਰ ਤਿੰਨ ਦੋਸ਼ੀ ਜਿਹੜੇ ਹੈਗੇ ਨੇ ਹੋਰ ਉਹਨਾਂ ਦੀ ਕਨਸਟੋਡੀਅਲ ਇਨਟੈਰੋਗੇਸ਼ਨ ਹੋਣੀ ਬਾਕੀ ਹੈ ਸੋ ਬਾਕੀ ਜਿਹੜੇ ਫੈਕਟਸ ਹੈਗੇ ਨੇ ਉਹ ਵੀ ਅਸੀਂ ਕਲੀਅਰ ਕਰਾਂਗੇ ਬੇਸਿਕਲੀ ਇਹਨੇ 37 ਟੋਲੇ ਦੇ ਕਰੀਬ ਜਿਹੜਾ ਸੋਨਾ ਇਹਨਾਂ ਦੱਸਣ ਮੁਤਾਬਕ ਰਹਿਣਾ ਅੱਗੇ ਸੇਲ ਕਰ ਦਿੱਤਾ ਇਹ ਇਹਨਾਂ ਨੇ ਸੇਲ ਜਿਹੜਾ ਸੀਗਾ ਆਪਣੇ ਦਰਭੰਗਾ ਜਾ ਕੇ ਉੱਥੇ ਕਿਉਂਕਿ ਬੇਸਿਕਲੀ ਦਰਭੰਗਾ ਦੇ ਰਹਿਣ ਵਾਲੇ ਸੀਗੇ ਉੱਥੇ ਜਾ ਕੇ ਇਹਨਾਂ ਨੇ ਸੇਲ ਕੀਤਾ ਸੀ ਇਹ ਤਾਂ ਬੇਸਿਕਲੀ ਦੋਸਤ ਹੈਗਾ ਵਿਨੋਦ ਮਾਤੋ ਦਾ ਤੇ ਇਹਦੇ ਨਾਲ ਹੀ ਜਿਹੜਾ ਹੈਗਾ ਇਹਦੇ ਮੈਂ ਇਕੱਠੇ ਇਕੱਠੇ ਦਿੰਦੇ ਦੋਨੋਂ ਸਰ ਇਹ ਲੇਡੀ ਕਿੰਨੇ ਟਾਈਮ ਤੋਂ ਕੰਮ ਕਰ ਰਹੀ ਹੈ ਜੀ ਐਪੀਸ਼ਲੀ 1-2 ਸਾਲ ਤੋਂ ਉਹਨਾਂ ਦੇ ਘਰ ਕੰਮ ਕਰ ਰਹੀ ਸੀਗੀ। ਇਸ ਜਿਹੜੀ ਦੇਖੋ ਕਿਉਂਕਿ ਚੋਰੀ ਕਰਨ ਤੋਂ ਬਾਅਦ ਇਹ ਕੁਝ ਸੋਨਾ ਆਪਸ ਦੇ ਵਿੱਚ ਇਹਨਾਂ ਡਿਸਟ੍ਰੀਬਿਊਟ ਕਰ ਲਿਆ ਸੀਗਾ ਚਾਰਾਂ ਨੇ। ਡਿਸਟ੍ਰੀਬਿਊਟ ਕਰਨ ਤੋਂ ਬਾਅਦ ਅਲੱਗ-ਅਲੱਗ ਇਹਨਾਂ ਨੇ ਡਿਸਪੋਜ਼ ਕੀਤਾ ਕਿਉਂਕਿ ਇਕੱਠਾ ਸੋਨਾ ਜਿਹੜਾ ਜਦੋਂ ਕੋਈ ਬੰਦਾ ਇਸ ਤਰ੍ਹਾਂ ਦਾ ਵੇਚਣ ਵਿੱਚ ਜਾਂਦਾ ਤਾਂ ਉਹ ਤੇ ਸ਼ੱਕ ਹੋ ਜਾਂਦਾ। ਸੋ ਉਸ ਦੇ ਸ਼ੱਕ ਤੋਂ ਬਚਣ ਲਈ ਇਹਨਾਂ ਨੇ ਪਲੈਨਿੰਗ ਕਰਕੇ ਅਲੱਗ-ਅਲੱਗ ਸੋਨਾ ਡਿਸਟ੍ਰੀਬਿਊਟ ਕਰਕੇ ਅਲੱਗ-ਅਲੱਗ ਇਹਨਾਂ ਡਿਸਪੋਜ਼ ਆਫ ਕੀਤਾ ਸੀਗਾ। ਇਹ ਤਾਂ ਵੇਚਣ ਤੋਂ ਬਾਅਦ ਕੈਸ਼ ਇਹਨਾਂ ਨੇ ਘਰੇ ਆਪਣੇ ਰੱਖ ਲਿਆ ਸੀਗਾ। ਉਹ ਰੱਬ ਦੇ ਖਾਵਾਣੇ ਬਹੁਤ ਵੱਡੀ ਹੈ ਜਨਾ ਵਿੱਚ ਹੈ ਉਹਦੇ ਬਹੁਤ ਵੱਡੀ ਮਾਤਰਿਕ 5 ਲੱਖ ਦਾ ਹੋਇਆ ਤੇ ਅਮਾਉਂਟ ਹੈਗਾ 2 ਤਾਂ ਜੇ ਨਹੀਂ ਲੱਭਦਾ ਕੀ ਹੋਵੇ ਦੇਖ ਜਿਹੜਾ 5 ਲੱਖ ਦਾ ਅਸੀਂ ਇਹਨਾਂ ਦੇ ਕੋਲ ਰਿਕਵਰੀ ਕਰ ਲਿਆ ਥੋੜਾ ਬਹੁਤ ਇਹਨਾਂ ਨੇ ਜਿਹੜਾ ਸੀਗਾ ਪੈਸਾ ਖਰਚ ਕੀਤਾ ਜੋ ਵੈਸੇ ਯੂਜ਼ ਕਰਦੇ ਆਪਾਂ ਆਦਰਵਾਇਸ ਜਿਹੜਾ ਹੈਗਾ ਬਾਕੀ ਜਿਹੜੇ ਤਿੰਨ ਦੋਸ਼ੀ ਰਹਿੰਦੇ ਆ ਉਹਨਾਂ ਦੇ ਕੋਲੋਂ ਵੀ ਬਰਾਮਦਗੀ ਹੋਣੀ ਬਾਕੀ ਹੈ 17 ਤੋਂ ਲੈ ਅਸੀਂ ਰਿਕਵਰ ਕਰ ਚੁੱਕੇ ਹਾਂ ਸੋਨ ਬਾਕੀ ਜਿਹੜੇ ਤਿੰਨ ਦੋਸ਼ੀ ਆ ਨੇ ਉਹਨਾਂ ਦੇ ਵੀ ਚਾਂਸਸ ਹੈਗੇ ਕਿ ਜਿਹੜੀ ਸੋਨੇ ਦੀ ਜਿਹੜੀ ਮਾਤਰਾ ਹੈਗੀ ਰਿਕਵਰ ਹੋ